ਐ ਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਨੇ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਤੇ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਸਟੇਟ ਤੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਨਹੀਂ ਆਉਂਦੀਆਂ ਏ ਮਦਦ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਜੋ ਐਡਮਿਨਿਸਟ੍ਰੇਸ਼ਨ ਦੀ process ਹੈ ਉਹ ਲਗਾਤਾਰ جاری ਹੈ ਹੋਰ ਵੀ ਅਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਟੋਟਲ ਕਿੰਨੇ ਵੰਦੇ ਕਾਰਵਾਈ ਕੀਤੀ ਜਾ ਰਹੀ ਜੀ ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਇੱਕ ਮਲਟੀਪਲ ਐਫ ਆਈ ਆਰ ਇਸ ਮਹੀਨੇ ਵਿੱਚ ਦਰਜ ਹੋਈਆਂ ਜਦੋਂ ਇਹ ਮਹਿੰਮ ਦਾ ਦੀ ਸ਼ੁਰੂਆਤ ਹੋਈ ਹੈ ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹੇਗੀ ਸਰ ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਅੱਗੇ ਕਰਕੇ ਇਸੇ ਕਰਨੀ ਹੈ ਜਾਂ ਫਿਰ ਇਹੀ ਕੇਸ ਸੀ ਸੁਨਾਵ ਦੇ ਵਿੱਚ ਨਹੀਂ ਹੁਣ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਟੈਕਟ ਕਰਨੀ ਪ ਦੇ ਵਿੱਚੇ ਕਾਰਵਾਈ ਕੀਤੀ ਗਈ ਤੇ ਕਦੋਂ ਤੋਂ ਇਹ ਦੇ ਉੱਪਰ ਕਬਜ਼ਾ ਸੀ ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇਸ ਤੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ ਸਰ ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਪਰ ਕੀ ਕਿਸ ਤਰ੍ਹਾਂ ਦਾ ਜਿਹੜਾ ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ ਇੱਥੇ ਰਾਹਿਸ਼ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁਟ ਇੱਥੋਂ ਆਈ ਹੈ ਨਸ਼ਾ ਕਿਸ ਤਰ੍ਹਾਂ ਦੇ ਵੇਚਦੇ ਸੀ ਇਹਨਾਂ ਤੇ ਜੀ ਮਲਟੀਪਲ ਐਫ ਆਈ ਆਰ ਸਹੀਆਂ ਜੀ ਜਿਨ੍ਹਾਂ ਵਿੱਚ ਨੋ ਐਂਡੀਪੀਐਸ ਦੇ ਕਮਰਸ਼ਲ ਧਾਰਾ ਦੇ ਹੇਠ ਵੀ ਐਫਆਈਆਰ ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨਾਂ ਹੇਠ ਵੀ ਇਹਨਾਂ ਤੇ ਐਫਆਈਆਰ ਦਰਜ ਹੈ ਬਿਲਕੁਲ ਸਾਫ ਤੌਰ ਤੇ ਐਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਨੇ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ ਇਮਦਾਦ ਦੇਣ ਆਈਏ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ ਉਹ ਲਗਾਤਾਰ ਜਾਰੀ ਹੈ ਹੋਰ ਵੀ ਐਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਟੋਟਲ ਕਿੰਨੇ ਵੰਦੇ ਕਾਰਵਾਈ ਕੀਤੀ ਜਾ ਰਹੀ ਜੀ ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਇੱਕ ਮਲਟੀਪਲ ਐਫ ਆਈ ਆਰ ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮਹਿੰਮ ਦਾ ਦੀ ਸ਼ੁਰੂਆਤ ਹੋਈ ਹੈ ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹੇਗੀ ਸਰ ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਅੱਗੇ ਕਰ ਕਿਸੇ ਕਰਨੀ ਹੈ ਜਾਂ ਫਿਰ ਇਹੀ ਕੇਸ ਸੀ ਸੁਨਾਉਣ ਦੇ ਨਹੀਂ ਹੁਣ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਟੈਕਟ ਕਰਨੀ ਪੈਗੀ ਦੇ ਵਿੱਚੇ ਕਾਰਵਾਈ ਕੀਤੀ ਗਈ ਤੇ ਕਦੋਂ ਤੋਂ ਇਹ ਦੇ ਉੱਪਰ ਕੱਪਿਆ ਸੀ ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇਸ ਤੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ ਸਰ ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਪਰਤੀ ਕਿਸ ਤਰ੍ਹਾਂ ਦਾ ਜਿਹੜਾ ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ ਇੱਥੇ ਰਾਹਿਸ਼ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁਟ ਇੱਥੋਂ ਆਈ ਹੈ ਨਸ਼ਾ ਕਿਸ ਤਰ੍ਹਾਂ ਦੇ ਵੇਚਦੇ ਸੀ ਇਹਨਾਂ ਤੇ ਜੀ ਮਲਟੀਪਲ ਐਫ ਆਈ ਆਰ ਸਹੀਆਂ ਜੀ ਜਿਨ੍ਹਾਂ ਵਿੱਚ ਉਹ ਐਂਡੀਪੀਐਸ ਦੇ ਕਮਰਸ਼ਲ ਧਾਰਾ ਦੇ ਹੇਠ ਵੀ ਐਫਆਈਆਰ ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੈ ਹੇਠ ਵੀ ਇਹਨਾਂ ਤੇ ਐਫਆਈਆਰ ਦਰਜ ਹੈ ਬਿਲਕੁਲ ਸਾਫ ਤੌਰ ਤੇ ਐਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਨੇ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ اے جی مارکیٹ کمیٹی ਦਾ لینڈ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ سٹی ਤੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆndੀਆਂ ਨਹੀਂ ਆਂਦੀਆਂ امداد ਦੇਣ آئی ہے ਤਾਂ ਕਿ ਕੋਈ ਲਾਅ ਐਂਡ ਆਰਡਰ इशू ਨਾ ਬਣੇ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ ਉਹ ਲਗਾਤਾਰ جاری ਹੈ ਹੋਰ ਵੀ اے جی ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ ਉਸ ਤੇ ਆਇਡੈਂਟੀਫਿਕੇਸ਼ਨ ਐਂ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ ਟੋਟਲ ਕਿੰਨੇ ਬੰਦੇ ਤੇ ਕਾਰਵਾਈ ਕੀਤੀ ਜਾਏਗੀ ਜੀ ਜੀ ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਇੱਕ ਮਲਟੀਪਲ ਐਫ ਆਈ ਆਰ ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮਹਿੰਮ ਦਾ ਦੀ ਸ਼ੁਰੂਆਤ ਹੋਈ ਹੈ ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹੇਗੀ ਸਰ ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਅੱਗੇ ਘਰ ਕਿਸੇ ਕਰਨੀ ਹੈ ਜਾਂ ਫਿਰ ਇਹੀ ਕੇਸ ਸੀ ਸੁਣਾਉਣ ਦੇ ਲਈ ਨਹੀਂ ਹੁਣੇ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਟੈਕਟ ਬੱਚੇ ਕਾਰਵਾਈ ਕੀਤੀ ਗਈ ਤੇ ਕਦੋਂ ਤੋਂ ਇਹਦੇ ਉੱਪਰ ਕਬਜ਼ਾ ਸੀ ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਨਹੀਂ ਆਉਂਦੀ ਸਰ ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿਸ ਜਗ੍ਹਾ ਦੇ ਉੱਪਰ ਕੀ ਕਿਸ ਤਰ੍ਹਾਂ ਦਾ ਜਿਹੜਾ ਇਹ ਦੁਕਾਨ ਕੰਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ ਇੱਥੇ ਰਾਹਿਸ਼ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁੱਟ ਇੱਥੋਂ ਆਈ ਆ ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਸੀ ਇਹਨਾਂ ਤੇ ਜੀ ਮਲਟੀਪਲ ਐਫ ਆਈ ਆਰ ਸਹੀਆਂ ਜੀ ਐਨਡੀਪੀਐਸ ਦੇ ਕਮਰਸ਼ਲ ਧਾਰਾ ਦੇ ਹੇਠ ਵੀ ਐਫਆਈਆਰ ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੇਠ ਵੀ ਇਹਨਾਂ ਤੇ ਐਫਆਈਆਰ ਦਰਜ ਹੈ ਬਿਲਕੁਲ ਸਾਫ ਤੋਂ